ਸਕੂਲ ਇੰਨੇ ਹੁੰਦੇ ਵੀ ਨਹੀਂ ਸੀਗੇ। ਏਦਾਂ ਹੀ ਇੱਕ ਪਿੰਡ ਦੀ ਔਰਤ ਸੀ ਮਹਿੰਦਰ ਕੌਰ, ਹਮ? ਤੇ ਉਹਨੇ ਨਾ ਬੈਂਕ 'ਚ ਖਾਤਾ ਖੁਲਾਇਆ ਸੀਗਾ, ਤਾਂ ਉਹਨੇ ਪੈਸੇ ਕਢਾਉਣੇ ਸੀ। ਉਹ ਮੈਨੇਜਰ ਕੋਲ ਗਈ ਤੇ ਆਪਣੀ ਕਾਪੀ ਰੱਖੀ। ਕਹਿੰਦਾ, "ਇਹ ਬੀਬੀ, ਇਹ ਤੇਰਾ ਮੰਮੇ ਨਾਲ ਮੰਮਾ ਨਹੀਂ ਮਿਲਦਾ। ਇਹ ਉਹਨੇ ਕੀ ਕਰ।" ਅੱਛਾ, ਉਹ ਗਈ। ਇਹ ਤਾਂ ਦੋਨੇ ਠੀਕ ਲੱਗਦੇ ਮੈਨੂੰ। ਇਹ ਕਹਿੰਦਾ ਮੰਮੇ ਨੂੰ ਮੰਮਾ ਨਹੀਂ ਮਿਲਦਾ। ਮੁੜ ਕੇ ਫੇਰ ਚੱਲ ਗਈ, ਲੈਣ ਤੇ ਲੱਗ ਗਈ। ਜਦ ਨੂੰ ਨਾ ਪਿੱਛੇ ਹੋਰ ਉਸੇ ਗਲੀ ਦਾ ਬੰਦਾ ਖੜਾ ਸੀ ਟਹਿਲ ਤੋਂ। ਗਈ ਤੇ ਮੁੜ ਕੇ ਫੇਰ ਬੁੱਕ ਰੱਖ ਦਿੱਤੀ। ਕਹਿੰਦਾ, "ਬੀਬੀ, ਤੈਨੂੰ ਸਮਝ ਨਹੀਂ ਲੱਗਦੀ? ਤੈਨੂੰ ਮੈਂ ਕਿਹਾ ਤੇਰਾ ਮੁੰਮੇ ਨਾਲ ਮੰਮਾ ਨਹੀਂ ਮਿਲਦਾ।" ਆਇਆ ਕਹਿੰਦੀ, "ਮੈਂ ਦੋਨੇ ਮੰਮੇ ਠੀਕ ਹੀ। ਇਹ ਇਹ ਕੀ ਗੱਲ ਹੋ ਗਈ? ਕਾਹਤੋਂ ਮੰਮੇ ਨਾਲ ਮੰਮਾ ਮਿਲਦਾ?" ਪਿੱਛੇ ਦੇਖਿਆ ਵੀ ਟਹਿਲ ਸੋ ਖੜਾ ਸੀ। ਕਹਿੰਦੀ, "ਟਹਿਲ ਸਿਆਂ, ਪਤਾ ਨਹੀਂ ਦੂਜੀ ਵਾਰੀ ਫੇਰ ਮੋੜ ਦਿੱਤਾ। ਕਹਿੰਦਾ ਤੇਰਾ ਮੰਮੇ ਨਾਲ ਮੰਮਾ ਨਹੀਂ ਮਿਲਦਾ।" ਤੇ ਉਹ ਕਹਿੰਦਾ, "ਲੈ ਮਹਿੰਦਰ ਕੌਰ, ਮੈਨੂੰ ਕੀ ਕਹਿੰਦੀ, ਮੇਰਾ ਆਪਣਾ ਟੱਟੇ ਨਾਲ ਟੱਟਾ ਨਹੀਂ।" ਉਹ ਟਹਿਲ ਸੋ ਸੀ ਨਾ ਟਹਿਲ। ਕਹਿੰਦਾ, ਮੇਰਾ ਤਾਂ ਆਪਣਾ ਹੀ ਟੱਟੇ ਨਾਲ ਟੱਟਾ ਨਹੀਂ ਮਿਲਦਾ, ਮੈਂ ਤੈਨੂੰ ਕੀ ਦੱਸਾਂ।